ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਸੜਕ ਦੇ ਕਿਨਾਰੇ ਨੰਗੀਆਂ ਤਾਰਾਂ ਹੋਣ ਦੇ ਕਾਰਨ ਇੱਕ ਖੱਚਰ ਨੂੰ ਕਰੰਟ ਲੱਗ ਜਾਂਦਾ ਹੈ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਦਰਅਸਲ ਖੱਚਰ ਦੇ ਮਾਲਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਆਪਣੇ ਕੰਮ ਤੇ ਖੱਚਰ ਤੇ ਰੇੜਾ ਲੈ ਕੇ ਜਾ ਰਿਹਾ ਸੀ ਕਿ ਸੜਕ ਦੇ ਕਿਨਾਰੇ ਪਾਣੀ ਖੜਾ ਸੀ, ਨਾਲ ਹੀ ਨੰਗੀਆਂ ਤਾਰਾਂ ਪਈਆਂ ਸਨ, ਜਿਸ ਨਾਲ ਕਿ ਕਰੰਟ ਲੱਗਦਾ, ਉਹਨਾਂ ਨੂੰ ਕਰੰਟ ਲੱਗਦਾ ਹੈ, ਜਿਸ ਤੋਂ ਬਾਅਦ ਅਚਾਨਕ ਹੀ ਖੱਚਰ ਨੇ ਦਮ ਤੋੜ ਦਿੱਤਾ ਹੈ। ਖੱਚਰ ਨੂੰ ਝਟਕਾ ਲੱਗਾ, ਉਹ ਡਿੱਗ ਪਿਆ ਤੇ ਇਸੇ ਦੌਰਾਨ ਜਿਹੜਾ ਸ਼ਖਸ ਸੀ ਉਹ ਵੀ ਰੇੜੇ ਉੱਪਰ ਬੈਠਾ ਸੀ, ਝਟਕਾ ਲੱਗਣ ਦੇ ਕਾਰਨ ਉਹ ਵੀ ਸਾਈਡ ਤੇ ਜਾ ਡਿੱਗਾ, ਪਰ ਉਸ ਨੂੰ ਕਰੰਟ ਨਹੀਂ ਲੱਗਦਾ, ਬਚਤ ਰਹੀ ਹੈ, ਪਰ ਖੱਚਰ ਨੂੰ ਕਰੰਟ ਲੱਗ ਜਾਂਦਾ ਹੈ, ਜਿਸ ਨਾਲ ਉਸ ਦੀ ਮੌਤ ਹੋ ਗਈ। ਆਲੇ ਦੁਆਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਕਾਫੀ ਦਿਨਾਂ ਤੋਂ ਇਹ ਤਾਰਾਂ ਨੰਗੀਆਂ ਪਈਆਂ ਨੇ, ਬਰਸਾਤ ਆਉਣ ਦੇ ਕਾਰਨ ਸੜਕਾਂ ਤੇ ਖੜੇ ਪਾਣੀ ਦੇ ਕਾਰਨ ਤਾਰਾਂ ਦੇ ਵਿੱਚ ਕਰੰਟ ਆ ਰਿਹਾ। ਹੋਰ ਵੀ ਕਈ ਹਾਦਸੇ ਵਾਪਰ ਸਕਦੇ ਨੇ। ਸਮਾਂ ਬੀਤਣ ਤੋਂ ਬਾਅਦ ਵੀ ਉੱਥੇ ਨਾ ਹੀ ਬਿਜਲੀ ਬੋਰਡ ਤੇ ਨਾ ਹੀ ਕੋਈ ਹੋਰ ਅਧਿਕਾਰੀ ਪਹੁੰਚਿਆ। ਲੋਕਾਂ ਦੇ ਵੱਲੋਂ ਇਸ ਮਾਮਲੇ ਤੇ ਰੋਸ ਜਤਾਇਆ ਗਿਆ ਹੈ। ਕੋਈ ਵੀ ਅਣਹੋਣੀ ਜਿਹੜੀ ਉਹਨਾਂ ਦਾ ਕਹਿਣਾ ਇੱਥੇ ਵਾਪਰ ਸਕਦੀ ਹੈ। ਕਈ ਦਿਨਾਂ ਤੋਂ ਤਾਰਾਂ ਨੰਗੀਆਂ ਪਈਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਖੱਚਰ ਦੇ ਮਾਲਕ ਦਾ ਕਹਿਣਾ ਹੈ ਕਿ ਉਹ ਖੱਚਰ ਹੀ ਉਸਦੇ ਗੁਜ਼ਾਰੇ ਦਾ ਸਾਧਨ ਸੀ, ਉਸਦਾ 50,000 ਦਾ ਨੁਕਸਾਨ ਹੋਇਆ ਹੈ ਤੇ ਉਸਦਾ ਕਹਿਣਾ ਹੈ ਕਿ ਹੁਣ ਤਾਂ ਉਸਦਾ ਰੁਜ਼ਗਾਰ ਵੀ ਬੰਦ ਹੋ ਗਿਆ ਹੈ।
ਕਹਿੰਦੇ ਕਰੰਟ ਆਈ ਜਾਂਦਾ, ਬੰਦਾ ਜਾਈ ਜਾਂਦਾ ਇੱਕ ਔਰ ਮਹਾ ਬਚਾਓ ਵਿਚਾਰਾ।
ਬੰਦਾ ਹੀ ਬਚਿਆ?
ਹਾਂ ਜੀ।
ਤੇ ਕਿ ਕਦੋਂ ਦਾ ਕਰੰਟ ਕਦੋਂ ਦਾ ਆਈ ਜਾਂਦਾ ਇੱਥੇ?
ਕਿਸੇ ਨੂੰ ਇਹ ਕੱਲ ਦਾ ਜੀ, ਜਦੋਂ ਮੀਂਹ ਪਿਆ ਉਦੋਂ ਦਾ ਕਰੰਟ ਆਈ ਜਾਂਦਾ ਜੀ।
ਕੋਈ ਨਹੀਂ ਆਇਆ ਪ੍ਰਸ਼ਾਸਨ ਦਾ ਬੰਦਾ?
ਇੱਥੇ ਐਸੇ ਕੋਈ ਨਹੀਂ ਆਇਆ, ਕਿਸੇ ਦੀ ਸੁਣਾਈ ਕਰਦੇ ਨਹੀਂ ਕੋਈ।
ਹਾਂ।
ਇਹੋ ਜਿਹੇ ਲੋਕ ਆ ਕੇ ਵੋਟਾਂ ਵੇਲੇ ਨੇੜੇ ਹੋ ਜਾਂਦੇ ਆ, ਇਸ ਵੇਲੇ ਕੋਈ ਮੌਕੇ ਤੇ ਕੋਈ ਨਹੀਂ ਪੁੱਛਦਾ।
ਹਾਂ। ਓ ਠੀਕ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਧਰਮਚੰਦ।
ਕੀ ਗੱਲਬਾਤ ਹੋਈ ਹੈ?
ਇੱਥੇ ਘੋੜੀ ਡਿੱਗ ਪਈ ਕਰੰਟ ਲੱਗ ਕੇ।
ਹਾਂ।
ਫਿਰ ਬੰਦੇ ਨੇ ਖਿੱਚ ਖੁੱਚ ਕੇ ਇੱਧਰ ਬਾਹਰ ਕੀਤੀ, ਸਾਡੇ ਵੀ ਝਟਕਾ ਵੱਜਿਆ ਇੱਥੇ।
ਤੁਸੀਂ ਕਿੱਥੇ ਜਾ ਰਹੇ ਸੀ?
ਇੱਥੇ ਕੰਮ ਤੇ ਜਾ
ਇਹ ਤਾਂ ਕੰਮ ਤੇ ਜਾ ਰਿਹਾ ਸੀ।
ਆ ਕੰਮ ਤੇ ਆ ਰਹੇ ਸੀ ਵੀਰੇ, ਖੇਤਾਂ ਦੀ ਬਸਤੀ ਤੋਂ ਆਏ ਸੀਗੇ।
ਰਿਹਾ ਸੀ,
ਇੱਕ ਮਿੰਟ ਵੀਰੇ, ਇਹਨਾਂ ਨਾਲ ਗੱਲ ਕਰ ਰਹੇ ਹਾਂ।
ਕੰਮ ਤੇ ਜਾ ਰਹੇ ਸੀ।
ਹਾਂ, ਤਾਂ ਰੋਜ਼ਾਨਾ ਦੀ ਤਰ੍ਹਾਂ ਆਉਂਦੇ ਹੋ ਇੱਥੇ?
ਹਾਂ, ਰੋਜ਼ਾਨਾ ਜਾਂਦੇ
ਕਿਵੇਂ ਕਰੰਟ ਕਿਵੇਂ ਲੱਗਿਆ, ਕਿਵੇਂ?
ਹਾਂ। ਇਹਦੇ ਵਿੱਚ ਟੱਪਣ ਲੱਗੀ ਨਾ ਜਦੋਂ।
ਪਾਣੀ ਖੜਾ ਸੀ ਇਹਦੇ ਵਿੱਚੋਂ?
ਹਾਂ, ਪਾਣੀ 'ਚ।
ਤੁਹਾਡੀ ਆਪ ਦੀ ਘੋੜੀ ਹੈ?
ਹਾਂ, ਮੇਰੀ ਹੈ।
ਕੋਈ ਹੋਰ ਇਹਦੇ ਨਾਲ ਕੋਈ ਬੰਦਾ ਜਾ ਰਿਹਾ ਹੋਵੇ?
ਨਾ, ਮੈਂ ਹੀ ਸੀਗਾ ਬਸ।
ਤੁਸੀਂ ਸੀ, ਤੁਹਾਨੂੰ ਕਰੰਟ ਲੱਗਿਆ?
ਹਾਂ। ਆ ਕੋਲ ਇੱਕ ਮੁੰਡਾ ਹੈ, ਪੰਜ ਕੁੜੀਆਂ,
ਕਿੰਨੇ ਪਰਿਵਾਰ 'ਚ ਕਿੰਨੇ ਮੈਂਬਰ ਹੋ ਤੁਹਾਡੇ? ਹਾਂ।
ਪੰਜ ਭੈਣਾਂ।
10 ਨੰਬਰ ਚੌਂਕ।
ਕਰੰਟ ਕਦੋਂ ਕਦੋਂ ਦੀ ਗੱਲ, ਕਦੋਂ ਦੀ ਹੈ?
ਆ ਹੁਣੇ ਜੀ 15-20 ਮਿੰਟ ਪਹਿਲਾਂ।
ਪਾਣੀ ਖੜੇ ਖੜੇ ਵਿੱਚ?
ਖੜੇ ਖੜੇ ਪਾਣੀ 'ਚ।
ਹਾਂ, ਤਾਂ ਕਿਸ ਤਰ੍ਹਾਂ ਹੁਣ ਆਇਆ ਨਹੀਂ ਕੋਈ ਪ੍ਰਸ਼ਾਸਨ?
ਕੱਲ ਦਾ ਕਰੰਟ ਆਈ ਜਾਂਦਾ।
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਉਰੇ ਖੜੇ ਆ ਜੀ। ਆਹੀ ਸਾਡੇ ਕੋਲ ਕਮਾਈ ਦਾ ਸਾਧਨ ਆ।
ਹਾਂ, ਤਾਂ ਖੱਚਰ ਮਾਰ ਗਿਆ।
ਖੱਚਰ ਮਰ ਗਿਆ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਆ ਹੈਗਾ ਜੀ 50-60 ਹਜ਼ਾਰ ਦਾ ਜੀ।
50-60 ਹਜ਼ਾਰ ਦਾ।
ਹਾਂਜੀ।
ਕੱਟ ਕਰ।